ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਮੈਂ ਇਸ ਟਾਈਮ ਖੜਾ ਸੰਧੂ ਸੀਮੈਂਟ ਵਾਲਿਆਂ ਦੀ ਇੱਕ ਗਲੀ ਦੇ ਵਿੱਚ, ਜਿੱਥੇ ਕੀ ਆ ਅੱਜ ਮਾਤਾ ਚਿੰਤਪੂਰਨੀ ਜਵਾਲਾ ਜੀ ਇੱਥੇ ਇੱਕ ਬੱਸ ਲੈ ਕੇ ਜਾ ਰਹੇ ਆ, ਜਿਹੜੇ ਕਿ ਦੋ ਮਈ ਨੂੰ ਮਾਤਾ ਮਾਤਾ ਰਾਣੀ ਦਾ ਜਾਗਰਣ ਕੀਤਾ ਜਾ ਰਿਹਾ। ਉਸ ਸੰਬੰਧ ਵਿੱਚ ਮਾਤਾ ਜਵਾਲਾ ਜੀ ਤੋਂ ਇੱਕ ਜੋ ਲੈ ਕੇ ਆ ਰਹੇ ਆ, ਜਿੱਥੇ ਕਿ ਲੋਕਾਂ ਨੂੰ ਦਰਸ਼ਨ ਕਰਨ ਲਈ ਖੁੱਲਾ ਸੱਦਾ ਦਿੱਤਾ ਜਾਂਦਾ ਹੈ ਤੇ ਭੰਡਾਰਾ ਵੀ ਲਗਾਇਆ ਜਾਏਗਾ। ਤੇ ਮੈਂ ਹ- ਬਠਿੰਡਾ ਦੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਇਸ ਜਾਗਰਣ ਦੇ ਵਿੱਚ ਵੱਧ ਤੋਂ ਵੱਧ ਪਹੁੰਚ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਐਮਸੀ ਸਾਹਿਬਾਨ ਔਰ ਜੀਵਨ ਸਿੰਗਲਾ ਜੀ, ਸ਼ਿਮਲਾ ਸਿੰਗਲਾ ਜੀ, ਸਾਰੇ ਜਣੇ ਝੰਡੀ ਦੇ ਕੇ ਬੱਸ ਦੀ ਯਾਤਰਾ ਨੂੰ ਰਵਾਨਾ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਜੈਕਾਰਾ ਮਾਂ ਜਵਾਲਾ ਰਾਣੀ ਦਾ, ਜੈਕਾਰਾ ਮਾਂ ਚਿੰਤਪੁਰਨੀ ਜੀ ਦਾ।
ਜੈ ਮਾਤਾ ਦੀ ਜੀ। ਮੇਰਾ ਨਾਮ ਸ਼ੈਫੀ ਗਰਗ ਹੈ ਜੀ। ਤੋ ਜੋ ਅੱਜ ਦੀ ਬੱਸ ਯਾਤਰਾ ਚੱਲੀ ਹੈ, ਇਹ ਪ੍ਰਹਲਾਦ ਭਗਤ ਸੇਵਾ ਸਮਿਤੀ ਦੁਆਰਾ ਚੱਲੀ ਹੈ। ਇਹ ਮਹਾਮਾਈ ਚਿੰਤਪੁਰਨੀ, ਮਹਾਮਾਈ ਜਵਾਲਾ ਜੀ ਦੇ ਦਰਸ਼ਨ ਵਾਸਤੇ ਚੱਲੀ ਹੈ। ਸਾਰੇ ਸੰਗਤਾਂ ਨੂੰ ਮਹਾਮਾਈ ਦੇ ਦਰਸ਼ਨ ਤੇ ਉੱਥੇ ਜਾ ਕੇ ਮਹਾਮਾਈ ਦੀ ਚੌਂਕੀ ਕੀਤੀ ਜਾਵੇਗੀ ਤੇ ਮਹਾਮਾਈ ਦੇ ਭੰਡਾਰੇ ਚੱਲਣਗੇ ਖੁੱਲੇ। ਤੇ ਦੋ ਤਾਰੀਖ ਨੂੰ ਦਿਨ ਸ਼ੁੱਕਰਵਾਰ ਨੂੰ ਮਹਾਮਾਈ ਦਾ ਜਾਗਰਣ ਬਠਿੰਡਾ ਕਰਵਾਇਆ ਜਾ ਰਿਹਾ ਹੈ ਪ੍ਰਹਲਾਦ ਭਗਤ ਸੇਵਾ ਸਮਿਤੀ ਦੇ ਦੁਆਰਾ। ਤੇ ਮਹਾਮਾਈ ਦੀ ਸ਼ਾਹੀ ਜੋਤ ਜੋ ਕਿ ਸਿੱਧੀ ਜਵਾਲਾ ਜੀ ਤੋਂ ਆ ਰਹੀ ਹੈ, ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਇਸ ਜਾਗਰਣ ਦੇ ਵਿੱਚ ਆਓ, ਮਹਾਮਾਈ ਦੇ ਦਰਸ਼ਨ ਕਰੋ ਤੇ ਮਹਾਮਾਈ ਦੇ ਖੁੱਲੇ ਖੁੱਲੇ ਭੰਡਾਰੇ ਛਕੋ। ਜੈ ਮਾਤਾ ਦੀ।
ਨੂੰ ਜੈ ਮਾਤਾ ਦੀ। ਨਾਮ ਕੀ ਹੈ ਸਰ ਤੁਹਾਡਾ? ਮੇਰਾ ਨਾਮ ਖੁਸ਼ਹਾਲ ਦੱਤਾ ਹੈ ਜੀ। ਅ, ਅੱਜ ਦੀ ਇਹ ਯਾਤਰਾ ਜੋ ਪ੍ਰਹਿਲਾਦ ਸੇਵਾ ਸਮਿਤੀ ਵੱਲੋਂ ਅ, ਮਾਤਾ ਅ, ਚਿੰਤਪੁਰਨੀ ਤੇ ਮਾਤਾ ਜਵਾਲਾ ਜੀ ਲਈ ਜੋ ਯਾਤਰਾ, ਬੱਸ ਯਾਤਰਾ ਇਹ ਲੈ ਕੇ ਜਾਈ ਜਾ ਰਹੀ ਹੈ, ਅ, ਉਹਦੇ ਲਈ ਸਭ ਨੂੰ, ਸਭ ਲੋਕ, ਸਭ ਸੁਸਾਇਟੀ ਦੇ ਜਿਹੜੇ ਮੈਂਬਰ ਨੇ, ਉਹ ਵਧਾਈ ਦੇ ਪਾਤਰ ਨੇ ਤੇ ਸਭ ਦੀ ਇਹ ਜਿਹੜੀ ਯਾਤਰਾ ਹੈਗੀ ਹੈ ਸੁਖਦ ਸੁਰੱਖਿਅਤ ਹੋਵੇ, ਮਾਤਾ ਰਾਣੀ ਦਾ ਸਭ ਨੂੰ ਆਸ਼ੀਰਵਾਦ ਮਿਲੇ ਤੇ ਜੋ ਜਾਗਰਣ ਇਹਨਾਂ ਨੇ ਵਿੱਢਿਆ ਹੋਇਆ ਹੈ ਅ, ਦੋ ਮਈ ਦਾ, ਤੇ ਉਹਦੇ ਲਈ ਸਭ ਨੂੰ ਸ਼ੁਭ ਕਾਮਨਾਵਾਂ ਤੇ ਸਭ ਨੂੰ ਇਹ ਸੁੱਖ ਸਮਰਿੱਧੀ ਲੈ ਕੇ ਆਵੇ, ਮਾਤਾ ਦਾ ਆਸ਼ੀਰਵਾਦ ਮਿਲੇ। ਜੈ ਮਾਤਾ ਦੀ।
ਹਾਂਜੀ ਸਰ, ਕੀ ਨਾਮ ਹੈ ਤੇ ਅੱਜ ਜਿਹੜੀ ਬੱਸ ਲੈ ਕੇ ਜਾ ਰਹੇ ਹੋ, ਕਿੱਥੇ ਕਿੱਥੇ ਲੈ ਕੇ ਜਾ ਰਹੇ ਹੋ ਤੇ ਕੀ ਕਾਰਨ?
ਸਾਰੇ ਭਗਤਾਂ ਨੂੰ ਸਭ ਤੋਂ ਪਹਿਲਾਂ ਜੈ ਮਾਤਾ ਦੀ। ਇਹ ਸਾਡੀ ਜੋ ਬੱਸ ਯਾਤਰਾ ਹੈ ਜੀ, ਮਾਂ ਚਿੰਤਪੁਰਨੀ ਜਵਾਲਾ ਜੀ ਦੇ ਦਰਸ਼ਨਾਂ ਵਾਸਤੇ ਜਾਂਦੀ ਹੈ। ਹਰ ਸਾਲ ਪ੍ਰਹਲਾਦ ਭਗਤ ਸੇਵਾ ਸਮਿਤੀ ਬੀਮਾ ਵਿਸ਼ਾਲ ਜਾਗਰਣ ਘਰ ਦੇ ਵਿੱਚ ਜੋਤ ਲੈ ਕੇ ਆਉਂਦੇ ਆ, ਸੰਗਤਾਂ ਦਰਸ਼ਨ ਕਰਦੀਆਂ ਨੇ, ਮਾਂ ਤੋਂ ਮੁਰਾਦਾਂ ਮੰਗਦੇ ਨੇ, ਖੁਸ਼ੀਆਂ ਮੰਗਦੇ ਨੇ, ਇਲਾਕੇ ਦੀ ਖੁਸ਼ੀ ਵਾਸਤੇ, ਬੱਚਿਆਂ ਦੀ ਖੁਸ਼ੀ ਵਾਸਤੇ ਹਰ ਸਾਲ ਜੋਤ ਲੈ ਕੇ ਜਵਾਲੇ ਦੇ ਦਰਬਾਰ ਤੋਂ ਸੰਗਤਾਂ ਆਉਂਦੀਆਂ ਨੇ। ਵਿਸ਼ਾਲ ਜਾਗਰਣ, ਵਿਸ਼ਾਲ ਭੰਡਾਰਾ ਸਾਰਿਆਂ ਦੇ ਸਹਿਯੋਗ ਦੇ ਨਾਲ ਕੀਤਾ ਜਾਂਦਾ ਹੈ। ਅੱਜ ਦੀ ਜੋ ਬੱਸ ਯਾਤਰਾ ਹੈ, ਭਗਤ ਜਨ ਨੱਚਦੇ ਕੁੱਦਦੇ, ਭੰਗੜੇ ਪਾਉਂਦੇ, ਖੁਸ਼ੀਆਂ ਮਨਾਉਂਦੇ ਮਾਂ ਦੇ ਦਰਬਾਰ ਤੇ ਚੱਲੇ ਨੇ। ਸਾਰੇ ਸੰਗਤਾਂ ਦੇ ਸਹਿਯੋਗ ਦੇ ਨਾਲ, ਪ੍ਰਧਾਨ ਸਿੰਗਲਾ ਜੀ ਔਰ ਇਹਨਾਂ ਦੀ ਜੋ ਕਾਰਜਕਾਰੀ ਕਮੇਟੀ ਹੈ ਪੰਜ ਮੈਂਬਰੀ, ਉਹਨਾਂ ਦੇ ਸਹਿਯੋਗ ਦੇ ਨਾਲ ਭੰਡਾਰੇ ਲੈ ਕੇ ਮਾਂ ਦੇ ਚਰਨਾਂ ਦੇ ਵਿੱਚ ਆਪਣੀ ਸ਼ਰਧਾ ਦੇ ਫੁੱਲ ਲੈ ਕੇ ਦਰਬਾਰ ਦੇ ਵਿੱਚ ਦਰਸ਼ਨ ਕਰਨ ਜਾ ਰਹੇ ਨੇ ਔਰ ਮਾਂ ਤੋਂ ਖੁਸ਼ੀਆਂ ਮੰਗਦੇ ਹੋਏ ਵਾਪਸ ਦਰਬਾਰ ਦੇ ਵਿੱਚ ਆ ਕੇ ਜਾਗਰਣ, ਵਿਸ਼ਾਲ ਜਾਗਰਣ ਕਰਨਗੇ।
ਕਿਹੜੀ ਕਿਹੜੀ ਜਗ੍ਹਾ ਜਾ ਰਹੇ ਹੋ?
ਚਿੰਤਪੁਰਨੀ ਔਰ ਜਵਾਲਾ ਜੀ। ਜਵਾਲਾ ਜੀ ਸਾਡਾ ਸਟੇ ਹੈ ਜੀ ਰਾਤ ਦਾ, ਤੇ ਗੀਤਾ ਭਵਨ ਦੇ ਵਿੱਚ ਰਾਤ ਰੁਕਦੇ ਨੇ ਔਰ ਸਾਡੀ ਇੱਛਾ ਹੈ ਉੱਥੇ ਜਾ ਕੇ ਅਸੀਂ ਘੰਟਾ ਦੋ ਘੰਟੇ ਮਾਂ ਦੇ ਚਰਨਾਂ ਦੇ ਵਿੱਚ, ਮਾਂ ਦੇ ਚਰਨਾਂ 'ਚ ਮਾਂ ਦਾ ਗੁਣਗਾਨ ਵੀ ਕਰਾਂਗੇ।
ਤੇ ਜਾਗਰਣ ਕਿਹੜੀ ਡੇਟ ਦਾ ਰੱਖਿਆ ਤੇ ਕਿੱਥੇ ਰੱਖਿਆ ਗਿਆ, ਪਬਲਿਕ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ।
ਨਜ਼ਦੀਕ ਪੱਪੂ ਆਟਾ ਚੱਕੀ ਪਲਾਸਟਿਕ ਫੈਕਟਰੀ। ਦੋ ਤਰੀਕ, ਦੋ ਪੰਜ, ਦੋ ਮਈ ਦਿਨ ਸ਼ੁੱਕਰਵਾਰ ਰਾਤ ਨੂੰ ਵਿਸ਼ਾਲ ਜਾਗਰਣ ਚੱਲੂਗਾ ਜੀ। ਭੰਡਾਰੇ ਚੱਲਣਗੇ, ਭਗਜਨ ਖੁਸ਼ੀਆਂ ਮਨਾਉਣਗੇ, ਮਾਂ ਦੇ ਦਰਸ਼ਨ ਕਰਕੇ ਸੰਗਤਾਂ ਨਿਹਾਲ ਹੋਣਗੀਆਂ।